ਆਪਣਾ ਕਿਰਪਾਲ ਸਿੰਘ G STAR TV ਤੋਂ ਨਿੱਤ ਆਏ ਆਪਾਂ ਦਿਨ ਦੇਖਦੇ ਆ ਵੀ ਅੱਗ ਦਾ ਜਿਹੜਾ ਕਣਕ ਆ ਜਿਹੜੀ ਆ ਬਿਲਕੁਲ ਪੱਕੀ ਹੋਈ ਹੈ ਤੇ ਉੱਥੇ ਹੀ ਅੱਗ ਦਾ ਲੱਗਣ ਦਾ ਜਿਹੜਾ ਕਾਰਨ ਹੈ ਡੇਲੀ ਦੇਖਣ ਨੂੰ ਮਿਲਦਾ। ਤੇ ਅੱਜ ਸਾਡੇ ਵਿੱਚ ਲੋਹਗੜ੍ਹ ਫਿੱਡੇ ਦੇ ਨੌਜਵਾਨ ਹੈ ਤੇ ਕਾਫੀ ਮੁਸ਼ੱਕਤ ਇਹਨਾਂ ਨੇ ਕਰਕੇ ਅੱਗ ਦਾ ਜਿਹੜਾ ਕਾਬੂ ਪਾਇਆ ਗਿਆ। ਸਰਪੰਚ ਸਾਹਿਬ, ਕਿਵੇਂ ਦੇਖਦੇ ਹੋ ਅੱਜ ਦੁਬਾਰੇ ਫਿਰ ਜਿਹੜੀ ਅੱਗ ਲੱਗੀ ਆ, ਕੀ ਕਾਰਨ ਹੋਇਆ ਔਰ ਕਿੰਨੇ ਕੁ ਜਿਹੜਾ ਏਕੜ ਹੈ ਉਹ ਜਲ ਕੇ ਸੁਆਹ ਹੋਇਆ?
ਅੱਗ ਦੇ ਕਾਰਨਾਂ ਦਾ ਤਾਂ ਜੀ ਹਜੇ ਪਤਾ ਨਹੀਂ ਲੱਗ ਸਕਿਆ, ਕਾਰਨਾਂ ਦਾ ਪਤਾ ਲੱਗ ਜਾਣਾ ਏ।
ਜੀ।
ਤੇ ਫਿਲਹਾਲ ਜੀ ਇੱਥੇ ਘੱਟੋ ਘੱਟ ਵੀ 5-7 ਏਕੜ ਨਾੜ ਦਾ, ਨਾੜ ਨੂੰ ਇੱਕ ਕਾਰਨਰ ਤੋਂ ਅੱਗ ਲੱਗੀ ਹੈ ਤੇ ਉਹ ਅੱਗ ਕੁਛ ਕੁ ਮਿੰਟਾਂ ਦੇ ਵਿੱਚ ਲੋਧੀ ਮਾਜਰੇ ਤੋਂ ਲੋਹਗੜ੍ਹ ਫਿੱਡੇ ਤੱਕ ਪਹੁੰਚ ਗਈ ਤੀ। ਕੁਛ ਸਾਡੇ ਪਿੰਡ ਦੇ ਨੌਜਵਾਨ ਤੇ ਜਿਨ੍ਹਾਂ ਨੇ ਪਹਿਲਾਂ ਅੱਗ ਦੇਖੀ, ਸ਼ੈਲੀ ਹੋਣੀ, ਇਹ ਸਾਰੇ ਮੁੰਡੇ, ਇਹਨਾਂ ਨੇ ਅੱਗ ਦੇਖ ਕੇ ਫਟਾਫਟ ਇਹ ਖੇਤਾਂ 'ਚ ਭੱਜੇ ਆਏ। ਇਹਨਾਂ ਨੇ ਫੋਨ ਫੋਨ ਕਰਕੇ ਹੋਰ ਸਾਨੂੰ ਵੀ ਬੁਲਾਇਆ ਤੇ ਇਹਨਾਂ ਨੇ ਆਂਦੇ ਸਾਰ ਹੀ ਅੱਗ ਤੇ ਕਾਬੂ ਕਰਿਆ। ਹਵਾ ਬਹੁਤ ਤੇਜ਼ ਗਤੀ ਨਾਲ ਚੱਲ ਰਹੀ ਤੀ, ਜੇ ਅੱਗ ਤੇ ਕਾਬੂ ਨਾ ਪਾਇਆ ਜਾਂਦਾ ਤਾਂ ਅੱਗ ਘੱਟੋ ਘੱਟ ਅੱਗੇ ਹੋਰ 10-15 ਏਕੜ ਕਣਕ ਦੇ ਬਰਬਾਦ ਕਰ ਦੇਣੇ ਤੇ।
ਤੇ ਨੌਜਵਾਨ ਵੀ ਸਾਡੇ ਨਾਲ ਬਹੁਤ ਹੀ ਜਿਹੜੇ ਹੱਲਾਸ਼ੇਰੀ ਦੇ ਨਾਲ ਉਹਨਾਂ ਦੀ ਅੱਗ ਬੁਝਾਈ ਗਈ ਹੈ। ਸ਼ੈਲੀ ਜੀ, ਕਿਵੇਂ ਦੇਖਦੇ ਹੋ, ਕਿੰਨੀ ਕੁ ਤੇਜ਼ ਹੈ ਜਿਹੜੀ ਅੱਗ ਸੀ ਉਹ?
ਭਾਜੀ, ਅਸੀਂ ਆਪਣੇ ਆਪਣੇ ਪਿੰਡ ਵਾਲੀ ਸਾਈਡ ਖੜ੍ਹੇ ਸੀ, ਅਸੀਂ ਧੂੰਆਂ ਉੱਡਦਾ ਦੇਖਿਆ ਅਤੇ ਮੈਂ ਦੇਖਿਆ ਕਿ ਅੱਗ ਲੱਗ ਗਈ ਹੈ ਨਾ।
ਜੀ।
ਅਸੀਂ ਚਾਰ ਜਣੇ ਸੀ, ਮੈਂ, ਮਨੋਜ, ਨੈਤਿਕ ਅਤੇ ਬਲਜਿੰਦਰ, ਅਤੇ ਜਲਦੀ ਜਲਦੀ ਪੁੱਜੇ ਤਾਂ ਇੱਕ ਇੱਕ ਭਾਜੀ ਇੱਥੇ ਉਹ ਕਰ ਰਹੇ ਸੀ, ਮਤਲਬ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਸੀ। ਜਦ ਅਸੀਂ ਦੇਖਿਆ ਕਿ ਇਹ ਅੱਗ ਤਾਂ ਬਹੁਤ ਜ਼ਿਆਦਾ ਮਤਲਬ ਫੈਲ ਗਈ ਹੈ। ਫਿਰ ਅਸੀਂ ਵੀ ਆਪਣੇ ਵੱਲੋਂ ਉਹਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ, ਕਦੇ ਉੱਧਰ ਭੱਜਦੇ ਸੀ, ਕਦੇ ਇੱਧਰ ਭੱਜਦੇ ਸੀ। ਅਸੀਂ ਖੁਦ ਵੀ ਅੱਗ ਦੀ ਚਪੇਟ ਵਿੱਚ ਆਏ, ਫਿਰ ਉਹ ਟਰੈਕਟਰ ਨੂੰ ਵੀ ਅੱਗ ਲੱਗੀ, ਉਹ ਤੋਂ ਬਾਅਦ ਅੱਗ ਇੱਧਰ ਗਈ। ਸਾਨੂੰ ਡਰ ਸੀ ਕਿ ਚਲੋ ਇਹ ਤਾਂ ਨਾੜ ਹੈ ਨਾ, ਅੱਗੇ ਸਾਡੀ ਫਸਲ ਖੜ੍ਹੀ ਹੈ। ਫਿਰ ਅਸੀਂ ਗਰੁੱਪਾਂ 'ਚ ਕਾਲ ਤਾਂ ਹੋਈ ਨਹੀਂ, ਗਰੁੱਪਾਂ 'ਚ ਜਿਹੜੇ ਗਰੁੱਪ ਹੈਗੇ ਸੀ ਪਿੰਡ ਦੇ, ਅਸੀਂ ਉਹਦੇ ਵਿੱਚ ਕਾਲ ਕੀਤੀ ਤਾਂ ਪਿੰਡੋਂ ਆਏ। ਅਤੇ ਉਸ ਟਾਈਮ ਤੱਕ ਥੋੜ੍ਹੀ ਜਿਹੀ ਜੋ ਸਾਡੀ ਬੱਚਤ ਰਹਿ ਗਈ ਕਿ ਹਵਾ ਥੋੜ੍ਹੀ ਰੁਕ ਗਈ ਸੀ। ਜਦੋਂ ਹਵਾ ਤੇਜ਼ ਚੱਲਦੀ ਸੀ, ਉਨੀ ਸਪੀਡ ਅੱਗ ਜਾ ਰਹੀ ਸੀ, ਪਰ ਫਿਰ ਬਹੁਤ ਵੱਡਾ ਨੁਕਸਾਨ ਹੋਣ ਤੋਂ ਬਚ ਗਿਆ ਜੀ।
ਮਤਲਬ ਲੌਦੀ ਮਾਰੇ ਦੀ ਜੇ ਹਵਾ ਤੁਸੀਂ ਕਹਿੰਦੇ ਵੀ ਜੇ ਨਾੜ ਹੈ, ਜੇ ਥੋੜਾ ਜਿਹਾ ਵੀ ਅੱਗੇ ਕਿਤੇ ਕ੍ਰਾਸ ਹੋ ਜਾਂਦਾ, ਜਿਵੇਂ ਕਿ ਥੋੜਾ ਜਿਹਾ ਪਿੰਡ ਸੀ, ਜੇ ਪਿੰਡ ਦੀ ਹੱਦ ਸੀ, ਜੇ ਅੱਗੇ ਚੱਲ ਜਾਂਦੀ ਤਾਂ ਤਕਰੀਬਨ ਲੋਹਗੜ੍ਹ ਫਿੱਡੇ ਤੱਕ ਜਿਹੜੀ ਆ ਅੱਗ ਚੱਲ ਜਾਣੀ।
ਹਾਂਜੀ ਹਾਂਜੀ, ਬਹੁਤ ਵੱਡਾ ਨੁਕਸਾਨ ਹੋਣਾ ਸੀ, ਉਹ ਰੋਕਿਆ ਵੀ ਰੁਕਣਾ ਨਹੀਂ ਸੀ ਸਾਤੋਂ।
ਜੀ ਜੀ।
ਹਾਂਜੀ, ਪਰ ਇਹ ਮੁੰਡਿਆਂ ਨੇ ਵਿਚਾਰਿਆਂ ਨੇ, ਅਸੀਂ ਖੁਦ ਸਾਰੇ ਉਹ ਇੱਕ ਦੋ ਬੰਦੇ ਲੋਧੀ ਮਾਜਰੋਂ ਸੀ, ਮੁੰਡੇ ਸੀ, ਉਹਨਾਂ ਨੇ ਕਰਿਆ ਅਤੇ ਖੁਦ ਅਸੀਂ ਵਿੱਚ ਵੀ ਅੱਗ ਸਾਤੋਂ ਅੱਗੇ ਨਿਕਲ ਗਈ, ਅਸੀਂ ਵਿੱਚ ਰਹਿ ਗਏ, ਬਹੁਤ ਔਖੇ ਅਸੀਂ ਨਿਕਲੇ ਉੱਥੋਂ। ਪਰ ਉਹ ਕੁਦਰਤ ਰੱਬ ਨੇ ਹੀ ਮਤਲਬ ਅੱਗ ਨੂੰ ਰੋਕਿਆ ਕਿ ਹਵਾ ਰੁਕ ਗਈ।
ਜੀ।
ਜੇ ਹਵਾ ਨਾ ਰੁਕਦੀ ਤਾਂ ਸਾਹਮਣੇ ਸਾਡੀ ਫਸਲ ਹੈ, ਉਹ ਫਿਰ ਬਹੁਤ ਵੱਡਾ ਸਾਰਾ ਲਾਣ ਖੜ੍ਹਾ ਹੀ ਹੈ ਜੀ। ਹਾਂਜੀ, ਔਖਾ ਹੋ ਜਾਣਾ ਸੀ, ਪਰ ਜੋ ਵੀ ਹੋਇਆ ਬਚਤ ਰਹਿ ਗਈ।
ਹਾਂਜੀ, ਤਾਂ ਤੁਸੀਂ ਦੇਖਿਆ ਲੌਦੀ ਮਾਰੇ ਦੇ ਵਿੱਚ 4 ਤੋਂ 5 ਕਿੱਲੇ ਜਿਹੜੀ ਨਾੜ ਨੂੰ ਅੱਗ ਲੱਗ ਚੁੱਕੀ। ਸਾਡੇ ਵਿੱਚ ਲੰਬੜਦਾਰ ਤੇ ਪਟਵਾਰੀ ਸਾਹਿਬ ਮੌਕੇ ਉੱਤੇ ਪਹੁੰਚੇ ਆ। ਲੰਬੜਦਾਰ ਜੀ, ਕਿਵੇਂ ਦੇਖਦੇ ਹੋ, ਅੱਗ ਲੱਗੀ ਹੈ ਜਾਂ ਕਿਸੇ ਨੇ ਲਾਈ ਹੈ?
ਲਗਾਈ ਹੈ, ਲਗਾਈ। ਮੈਨੂੰ ਫੋਨ ਆਇਆ ਸੀਗਾ ਬੰਦਿਆਂ ਦਾ, ਭਈਆਂ ਦਾ ਜੀ, ਉਹਨਾਂ ਲਗਾਈ ਹੈ।
ਕਿਹਨਾਂ ਨੇ ਲਾਈ ਹੈ ਜੀ ਅੱਗ?
ਅਨਮੋਲ ਸਿੰਘ ਨੇ।
ਮਨੋਜ ਸਿੰਘ ਹੈ ਜੀ।
Son of Daler Singh.
Daler Singh, ਇਹ ਪਿੰਡ ਲੋਧੀ ਮਾਜਰੇ ਤੋਂ ਹੈ ਜੀ?
ਹਾਂਜੀ, ਲੋਧੀ ਮਾਜਰੇ ਦਾ ਜੀ।
ਠੀਕ ਹੈ ਜੀ। ਇਹ ਕੋਈ ਰੰਜਿਸ਼ਬਾਜੀ ਲੱਗੀ ਕਿ ਵੈਸੇ ਲਾਈ ਹੈ ਜੀ?
ਉਹਨਾਂ ਨੇ ਆਪਣੇ ਖੇਤ ਲਾਈ ਸੀ, ਵੈਸੇ ਗਾਹਾਂ ਗਾਹਾਂ ਲੱਗੀ ਜੀ।
ਠੀਕ ਹੈ, ਤੇ ਤੁਸੀਂ ਕਿਵੇਂ ਦੇਖਦੇ ਹੋ?
ਜਲਦਬਾਜ਼ੀ ਵੀ ਹੋ ਸਕਦੀ ਆ।
ਅੱਛਾ, ਠੀਕ ਹੈ।
ਹਾਂਜੀ ਹਾਂਜੀ,
ਤੇ ਇਹਦੇ ਬਾਰੇ ਕੋਈ ਐਕਸ਼ਨ ਤੁਹਾਡੇ ਵੱਲੋਂ ਲਿੱਤਾ ਜਾਊਗਾ?
ਬਿਲਕੁਲ ਜੀ, ਬਿਲਕੁਲ ਪੂਰਾ ਲੈ ਜਾਊਂਗਾ ਜੀ। ਮੇਰੇ ਬੂਟੇ ਜਾਲਦਾ ਜੀ ਖੁਦ ਪਾਪੂਲਰ ਦੇ।
ਕੀ ਕਰੋਗੇ ਤੁਸੀਂ, ਐਕਸ਼ਨ ਕੀ ਕਰੋਗੇ
ਜੇ ਆ ਸਹਿਮਤੀ ਨਾ ਹੋਈ ਤਾਂ ਕੋਰਟ ਕੇਸ ਕਰਾਂਗੇ।
ਜੀ? ਠੀਕ ਹੈ। ਤੇ ਮੌਕੇ ਤੇ ਪਟਵਾਰੀ ਸਾਹਿਬ ਵੀ ਸਾਡੇ ਵਿੱਚ ਮੌਜੂਦ ਹੈ। ਪਟਵਾਰੀ ਸਾਹਿਬ, ਕਿਵੇਂ ਦੇਖ ਰਹੇ ਹੋ, ਨਾਮ ਵੀ ਸ਼ੋਰ ਹੋ ਰਿਹਾ ਤੇ ਬੰਦੇ ਦਾ ਵੀ ਦੱਸ ਰਹੇ ਆ, ਉਹਨੇ ਬਾਰੇ ਕੀ ਕਾਰਵਾਈ ਕੀਤੀ ਜਾਊਗੀ?
ਇਹਦੇ ਬਾਰੇ ਆਪਾਂ ਵੀ ਰਿਪੋਰਟ ਕਰੂੰਗਾ, ਜਿੱਦਾਂ ਨੰਬਰਦਾਰ ਜਾਂ ਹੋਰ ਪਿੰਡ ਦੇ ਵਾਸੀ ਦੱਸਦੇ ਆ, ਜਿਨ੍ਹਾਂ ਨਾਂ ਦੱਸੇ ਜਾਣਗੇ, ਉਹਦੇ ਸੰਬੰਧੀ ਅੱਗੇ ਰਿਪੋਰਟ ਕਰੀ ਜਾਊਗੀ।
ਜੀ ਜੀ, ਠੀਕ ਹੈ।
ਠੀਕ ਹੈ ਜੀ।
ਤੇ ਉਹਨਾਂ ਨੂੰ ਕਹਿਣਾ ਕੀ ਚਾਹੋਗੇ ਜਿਹੜੇ ਸ਼ਰਾਰਤੀ ਅਨਸਰ ਹੈ, ਸ਼ਰਾਰਤੀ ਅਨਸਰ ਆ, ਉਹਨਾਂ ਨੂੰ ਇਹ ਗੱਲਾਂ ਕਰਨੀਆਂ ਨਹੀਂ ਚਾਹੀਦੀਆਂ, ਕਿਉਂਕਿ ਪਿੰਡ ਦਾ ਮਾਮਲਾ ਦੇਖੋ, ਸਾਰੀ ਕਣਕ ਪੱਕੀ ਹੋਈ ਹੈ, ਪਿੰਡ ਤੋਂ ਨਾਲ ਹੀ ਪਿੰਡ ਦੂਜੀ ਸਰਹੱਦ ਲੱਗਦੀ ਹੈ ਬਿਲਕੁਲ, ਹੈ ਨਾ? ਤੇ ਇਹਦਾ ਕਾਫੀ ਮੁਸ਼ੱਕਤ ਦੇ ਨਾਲ ਮੁੰਡਿਆਂ ਦੀ ਜਿਹੜੀ ਮਿਹਨਤਬਾਨੀ ਹੋਈ ਹੈ ਜਾਂ ਟਰੈਕਟਰ ਦੀ ਜਿਹੜੀ ਆ, ਸੁਣਨ ਨੂੰ ਆਇਆ ਤੇ ਟਰੈਕਟਰ ਵੀ ਜਿਹੜਾ ਅੱਗ ਦੀ ਲਪੇਟ ਵਿੱਚ ਆ ਚੁੱਕਿਆ ਸੀ, ਲੇਕਿਨ ਫਿਰ ਵੀ ਮਾਲਕ ਦੀ ਕਿਰਪਾ ਹੋਈ ਹੈ, ਹਵਾ ਥੋੜ੍ਹੀ ਥੰਮੀ ਹੈ। ਜੇ ਅੱਗ ਨਾ ਹਵਾ ਨਾ ਥੰਮਦੀ ਤਾਂ ਤਕਰੀਬਨ ਜਿਹੜਾ ਲੋਧੀ ਮਾਜਰੇ ਦੀ ਅੱਗ ਜਿਹੜੀ ਲੱਗੀ ਹੋਈ ਆ ਲੋਹਗੜ੍ਹ ਫੀਡੇ ਵਿੱਚ ਤੱਕ ਪਹੁੰਚ ਜਾਣੀ ਆ। ਤੇ ਜੇ ਤੁਹਾਡੀ ਸਹਿਮਤੀ ਹੁੰਦੀ ਹੈ ਤਾਂ ਫਿਰ ਤੁਸੀਂ ਇਹ ਕੇਸ ਵਾਪਸ ਲਓਗੇ, ਤਾਂ ਉਸ ਤੋਂ ਫਿਰ ਵੀ ਜਿਹੜਾ ਹਰਜਾਨਾ ਤੁਸੀਂ ਦਿੱਤਾ ਜਾਊਗਾ ਤੁਹਾਡੇ।
ਹਰਜਾਨਾ ਲਈ ਜਾਊਂਗਾ ਜੀ, ਬਿਲਕੁਲ, ਤਾਂ ਹੀ ਸਮਝ ਆਊਂਗੀ ਜੀ ਗਾਹਾਂ ਵਾਸਤੇ।
ਠੀਕ ਹੈ ਜੀ, ਬਿਲਕੁਲ ਬਿਲਕੁਲ ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ।
ਕੈਮਰਾਮੈਨ ਅਮਨਦੀਪ ਸਿੰਘ ਦੇ ਨਾਲ ਜੀ ਸਟਾਰ ਟੀਮ ਨੇ ਕਿਰਪਾਲ ਸਿੰਘ ਲੋਹਗੜ੍ਹ।